ਅੱਜ ਨਾਭਾ ਵਿਖੇ ਨਾਭਾ ਦੇ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਦੇ ਦਫ਼ਤਰ ਵਿਖੇ ਸਪੀਕਰ ਕੁਲਤਾਰ ਸੰਧਵਾ ਜੀ ਦੁੱਖ ਸਾਂਝਾ ਕਰਨ ਪਹੁੰਚੇ। ਇਸ ਮੌਕੇ ਉਹਨਾਂ ਕਿਹਾ ਕਿ ਪਿਤਾ ਦਾ ਜਾਣਾ ਬਹੁਤ ਵੱਡਾ ਘਾਟਾ ਪੈ ਗਿਆ। ਉਹਨਾਂ ਕਿਹਾ ਕਿ ਮੈਂ ਅੱਜ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚਿਆ ਹਾਂ। ਇਸ ਮੌਕੇ ਕਪਿਲ ਮਾਨ, ਸੁਖਦੇਵ ਮਾਨ, ਜਸਵੀਰ ਸਿੰਘ ਛਿੰਦਾ, ਭੁਪਿੰਦਰ ਸਿੰਘ ਕਲਰ ਮਾਜਰੀ। ਨਾਭਾ ਤੋਂ P T News Punjab ਦੇ ਨਾਲ ਮਨਦੀਪ ਕੌਸ਼ਿਕ, ਨਾਭਾ ਦੀ ਵਿਸ਼ੇਸ਼ ਰਿਪੋਰਟ।
ਸਾਥੀ ਨੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ, ਉਹਨਾਂ ਦੇ ਸਤਿਕਾਰਯੋਗ ਪਿਤਾ ਜੀ ਸਰਦਾਰ ਲਾਲ ਸਿੰਘ ਜੀ ਪਿਛਲੇ ਦਿਨੀ ਅਕਾਲ ਚਲਾਣਾ ਕਰ ਗਏ ਸੀ। ਬੜੇ ਦੁੱਖ ਦੀ ਘਟਨਾ ਸੀ, ਦੁਖਦਾਈ ਘਟਨਾ ਸੀ ਇਹ। ਸੋ ਅਸੀਂ ਇੱਕ ਪਰਿਵਾਰ ਦੇ ਮੈਂਬਰ ਹਾਂ, ਸੋ ਅਸੀਂ ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋਣਾ ਹੁੰਦਾ। ਸੋ ਇਹਨਾਂ ਦਾ ਦੁੱਖ ਵੰਡਾਉਣ ਲਈ, ਅੱਜ ਅਫਸੋਸ ਦੇ ਲਈ ਮੈਂ ਅੱਜ ਇੱਥੇ ਨਾਭਾ ਵਿਖੇ ਆਇਆ ਸੀ। ਸੋ ਅਸੀਂ ਬੈਠ ਕੇ ਦੁੱਖ ਸੁੱਖ ਕੀਤਾ ਔਰ ਅਰਦਾਸ ਕੀਤੀ ਹੈ ਵੀ ਸਰਦਾਰ ਲਾਲ ਸਿੰਘ ਹੋਰਾਂ, ਜਿਨ੍ਹਾਂ ਨੇ ਬੜੀ ਸੇਵਾ ਕੀਤੀ ਸਾਹਿਤ ਦੀ, ਸੰਗੀਤ ਦੀ ਔਰ ਵਧੀਆ ਸਿੱਖਿਆ ਦਿੱਤੀ ਸਾਡੇ ਸਾਥੀ ਸਰਦਾਰ ਗੁਰਦੇਵ ਸਿੰਘ ਦੇਵ ਮਾਨ ਹੋਰਾਂ ਨੂੰ, ਉਹਨਾਂ ਦੀ ਆਤਮਾ ਨੂੰ ਪਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਔਰ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਸਤਿਕਾਰਯੋਗ ਸਪੀਕਰ ਵਿਧਾਨ ਸਭਾ ਪੰਜਾਬ ਸਰਦਾਰ ਕੁਲਤਾਰ ਸਿੰਘ ਸੰਧਵਾਂ ਸਾਹਿਬ ਦਾ ਬਹੁਤ-ਬਹੁਤ ਮੈਂ ਧੰਨਵਾਦ ਕਰਦਾ, ਜਿਹੜੇ ਕਿ ਮੇਰੇ ਪਿਤਾ ਜੀ ਦੀ ਮੌਤ ਤੋਂ ਬਾਅਦ ਬਹੁਤ ਵੱਡਾ ਦੁੱਖਾਂ ਦਾ ਪਹਾੜ ਸਾਡੇ ਪਰਿਵਾਰ ਤੇ ਡਿੱਗਿਆ। ਅਠਾਈ ਤਰੀਕ ਨੂੰ ਸਾਡੇ ਬਾਪੂ ਜੀ ਚੜ੍ਹਾਈ ਕਰ ਗਏ ਸਰਦਾਰ ਲਾਲ ਸਿੰਘ ਜੀ, ਤੇ ਅੱਜ ਅਫਸੋਸ ਪ੍ਰਗਟ ਕਰਨ ਵਾਸਤੇ ਵਿਸ਼ੇਸ਼ ਤੌਰ ਤੇ ਨਾਭਾ ਦੇ ਵਿੱਚ ਆਏ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਬਜ਼ੁਰਗ ਜਿਹੜੇ ਆ ਸਾਡੇ ਪੰਜਾਬ ਦੇ ਵਿੱਚ, ਅਗਰ ਮੈਂ ਗੱਲ ਕਰਾਂ ਜਿਵੇਂ ਮੇਰੇ ਪਿਤਾ ਜੀ ਬਾਪੂ ਲਾਲ ਸਿੰਘ ਜੀ ਉੱਨੀ ਸੌ ਚੌਂਤੀ ਦਾ ਬਰਥ ਹੈ ਔਰ ਦੋ ਹਜ਼ਾਰ ਚੌਵੀ ਦੇ ਵਿੱਚ ਚਲੇ ਗਏ, ਤਕਰੀਬਨ ਨੱਬੇ ਸਾਲ ਪਲੱਸ ਉਮਰ ਜਿਹੜੀ ਹੈ, ਉਹ ਜਿਹੜੀ ਉਹ ਉਹ ਕੈਲੀਬਰ ਦੇ ਲੋਕ ਜਾਂ ਉਸ ਸਮੇਂ ਦੇ ਲੋਕ ਜਿਹੜੇ ਆ ਬਹੁਤ ਥੋੜ੍ਹੇ ਰਹਿ ਗਏ ਪੰਜਾਬ ਦੇ ਵਿੱਚ। ਮਤਲਬ ਇਹ ਬਜ਼ੁਰਗਾਂ ਦਾ ਜਾਣਾ, ਮੇਰੇ ਪਿਤਾ ਜੀ, ਕਿਸੇ ਦੇ ਵੀ ਪਿਤਾ ਜੀ, ਮਾਂ-ਬਾਪ ਦਾ ਜਾਣਾ ਇਸ ਉਮਰ ਦਾ, ਐ ਸਮਝ ਲਓ ਕਿ ਇੱਕ ਪੀੜ੍ਹੀ, ਇੱਕ ਪੂਰੀ ਦੀ ਪੂਰੀ ਹਿਸਟਰੀ ਜਿਹੜੀ ਆ ਉਹਨਾਂ ਦੇ ਨਾਲ ਹੀ ਚਲੀ ਗਈ। ਸਾਨੂੰ ਤਾਂ ਉਹ ਨਾਂ ਵੀ ਨਹੀਂ ਯਾਦ, ਉਹ ਜ਼ੁਬਾਨ ਜਿਹੜੀ ਬੋਲਦੇ ਸੀ ਉਹਦੇ ਵਿੱਚ ਕਈ ਲਫ਼ਜ਼ ਐਸੇ ਜਿਹੜੇ ਪੰਜਾਬੀ ਡਿਕਸ਼ਨਰੀ ਦੇ ਵਿੱਚ ਵੀ ਨਹੀਂ ਮਿਲਦੇ, ਔਰ ਇਤਿਹਾਸ ਜਿਹੜਾ, ਪੁਰਾਣੀਆਂ ਕਹਾਣੀਆਂ, ਪੁਰਾਣੇ ਗੀਤ, ਪੁਰਾਣੇ ਸਮੇਂ ਦੀਆਂ ਗੱਲਾਂ ਜਿਹੜੀਆਂ ਨੇ, ਜਿਵੇਂ ਮੇਰੇ ਪਿਤਾ ਜੀ ਦਾ ਬਾਪੂ ਲਾਲ ਸਿੰਘ ਜੀ ਦੱਸਦੇ ਹੁੰਦੇ ਸੀ ਕਿ ਹਿੰਦੁਸਤਾਨ ਜਦੋਂ ਆਜ਼ਾਦ ਹੋਇਆ ਐਂ ਲੱਗਦਾ ਜਿਵੇਂ ਕੱਲ੍ਹ ਦੀ ਗੱਲ ਹੈ। ਤੇ ਉਹ ਜਿਹੜੀਆਂ ਉਹ ਮਹਿਸੂਸ ਉਹਨਾਂ ਨੇ ਕੀਤਾ, ਜਿਹੜਾ ਆਪਣੀਆਂ ਅੱਖਾਂ ਨਾਲ ਦੇਖਿਆ, ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਇੱਕ ਹਿਸਟਰੀ ਨਾਲ ਲੈ ਕੇ ਘੁੰਮਦੇ ਨੇ ਸਾਡੇ ਬਜ਼ੁਰਗ। ਤੇ ਮੈਂ ਤਾਂ ਇਹੀ ਬੇਨਤੀ ਕਰਦਾ ਸਾਰੇ ਪੰਜਾਬੀਆਂ ਨੂੰ, ਦੁਨੀਆ ਭਰ ਦੇ ਵਿੱਚ ਜਿੱਥੇ ਆਪਣੇ ਭੈਣ ਭਰਾ ਵੱਸਦੇ ਨੇ, ਕਿ ਆਪਣੇ ਮਾਂ-ਬਾਪ ਦੀ ਸੇਵਾ ਕਰੋ, ਆਪਣੀ ਮਾਂ ਦੀ, ਆਪਣੇ ਬਾਪ ਦਾ ਸਤਿਕਾਰ ਕਰੋ। ਇਹ ਨਹੀਂ ਕਿ ਸਾਡੀ ਦਾ ਮਾਣ ਕੀਤਾ ਵਧੀਆ ਹੋਇਆ ਔਰ ਉਹਨਾਂ ਦਾ ਜਿੰਨਾ ਉੱਥੇ ਕਰਾਂਗੇ ਉਨਾ ਹੀ ਕਮ ਬਹੁਤ ਜ਼ਿਆਦਾ ਸੀਗਾ। ਗਰੀਬ ਪਰਿਵਾਰ ਦੇ ਵਿੱਚੋਂ ਅਸੀਂ ਸ਼ਰੀਫ ਬੰਦੇ ਹਾਂ, ਅਸੀਂ ਸਾਰੇ ਪੜ੍ਹੇ। ਮੇਰੇ ਪਿਤਾ ਜੀ ਕਿੰਨਾ ਕੁ ਸੋਚਦੇ ਨੇ, ਲੰਮਾ ਸਮਾਂ ਪੰਜ ਤੋਂ ਪੰਜ ਸਾਲ ਸਰਕਾਰੀ ਜਮਾਂ ਨੌਕਰੀ ਕੀਤੀ। ਫਿਰ ਉਸ ਨਾਲ ਜੁੜਿਆ ਇਨਸਾਨ ਜਿਹਨੇ ਸਮਝ ਸੀ ਕਿ ਸਿੱਖਿਆ ਜਿਹੜੀ ਹੈ ਸਭ ਤੋਂ ਵੱਡਾ ਹਥਿਆਰ ਹੁੰਦੀ ਹੈ, ਉਹ ਇਨਸਾਨ ਸਿੱਖਿਆ ਦਿੱਤੀ ਉਹਨਾਂ ਨੇ, ਪੀ ਐਚ ਡੀ ਕੀਤੀ। ਜਦੋਂ ਤੱਕ ਪ੍ਰੋਫੈਸਰ ਇਹਨਾਂ ਦੱਸਿਆ, ਉਹਨਾਂ ਅੱਗੇ ਤੋਂ ਅੱਗੇ ਲੈ ਕੇ ਐਸ ਸੀ ਦਾ ਹੋਵੇ, ਪੰਜ ਸੌ ਦਾ ਸਾਰੇ ਪਾਸੇ ਉਹਨਾਂ ਨੇ ਬਹੁਤ ਵਧੀਆ ਜਿਹੜਾ ਤੇ ਇਸ ਤਰ੍ਹਾਂ ਦੀ ਜਿਹੜੀ ਹੈ ਸੋਚ ਵਾਲੇ ਇਨਸਾਨ, ਇਹ ਤਾਂ ਬੰਦਾ ਸੋਚਦਾ ਕਿ ਬੱਚੇ ਵੱਡੇ ਨੇ, ਵੱਡਾ ਪਰਿਵਾਰ ਆ, ਚੱਲ ਜੀ ਵੱਡੇ ਕੰਮ ਕਰੋ, ਪੈਸੇ ਭਰੋ, ਘਰ ਵੱਡਾ ਕਰੋ, ਗੱਡੀਆਂ ਗੱਡੀਆਂ ਲੈ ਦਿਓ, ਜ਼ਮੀਨ ਜਾਇਦਾਦ ਬਣਾਓ। ਇਹ ਜ਼ਰੂਰੀ ਹੁੰਦਾ, ਲੇਕਿਨ ਸਬਰ ਸੰਤੋਖ ਵਾਲੇ ਬੰਦੇ ਉਹਨਾਂ ਦੇ ਜਿਹੜੀ ਉਹਨਾਂ ਨੇ ਪੰਜ ਸੌ ਦੀ ਵੀ ਉਹ ਕਾਨਫਰੰਸ ਪੰਜ ਹਜ਼ਾਰ ਦੀ ਵੀ ਕਾਨਫਰੰਸ ਨਾ ਪਹੁੰਚਣ ਦਾ ਉਹਨਾਂ ਨੇ ਕਦੇ ਨਹੀਂ ਕਿਹਾ ਕਿ ਸਬਰ ਸੰਤੋਖ ਵਾਲੇ ਬੰਦੇ ਬਹੁਤ ਵਿਸ਼ੇਸ਼ ਤੌਰ ਤੇ ਪੰਜਾਬ ਦੇ ਸਿੱਖਿਆ ਸੰਸਥਾ ਦੇ ਉਹਨਾਂ ਨੂੰ ਸਮਾਂ ਕੱਢ ਕੇ ਆਏ, ਬੜੀ ਕਿਰਪਾ ਨਾਲ।